ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਕੌਣ ਆ?
ਜਿਹੜੀ ਕਿ ਮੇਰੇ।
ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੋ ਮਾਤਾ ਜੀ? ਪੈਰੀਂ ਪੈਣਾ, ਠੀਕ ਹੋ? ਠੀਕ ਹੋ?
ਹਾਂ, ਠੀਕ ਹੈ।
ਮੁੰਡਾ ਕਹਿੰਦਾ ਮੈਂ ਰਿਕਸ਼ਾ ਲੈਣਾ ਵਾ।
ਆਹੋ, ਤੁਹਾਡੀ ਮਿਹਰ ਆ।
ਨਹੀਂ, ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਦੀ ਮਾਤਾ, ਤੇਰਾ ਗੁਰੂ ਬੜਾ ਬੇਅੰਤ ਆ।
ਇਹ ਤੇ ਬੜਾ ਮੰਦਾ ਹਾਲ ਹੈ।
ਮੰਦਾ ਹਾਲ ਆ? ਅੱਛਾ। ਤੇ ਮਾਤਾ ਤੂੰ ਫਿਰ ਕਹਿਣਾ ਸੀ ਮਹਾਰਾਜ ਨੂੰ।
ਮੈਂ ਮਹਾਰਾਜ ਨੂੰ, ਮੈਂ ਤੇ ਜਿੰਨਾ ਮੇਰੇ ਜੋਗੀ, ਮੈਂ ਤੇ ਵਾਹਿਗੁਰੂ ਵਾਹਿਗੁਰੂ ਕਰਦੀ ਦੋ ਦੋ ਤਿੰਨ ਤਿੰਨ ਵਾਰ।
ਅੱਛਾ, ਗੁੱਡ ਮਾਤਾ ਜੀ, ਬਹੁਤ ਸੋਹਣੀ ਗੱਲ ਆ। ਤੇ ਜੇ ਤੇਰੀ ਸੇਵਾ ਕਰਦਾ ਨਾ, ਤੇ ਤਾਈਓ ਆਪਾਂ ਇਹਨੂੰ ਦੇਣਾ ਵਾ ਰਿਕਸ਼ਾ ਲੈ ਕੇ ਨਵਾਂ।
ਤੁਹਾਡੀ
ਹਾਂ, ਇਹ ਤੇਰੀ ਸੇਵਾ ਕਰਦਾ, ਤਾਂ ਕਰਕੇ ਇਹਨੂੰ ਦੇਣਾ ਵਾ ਰਿਕਸ਼ਾ ਮਾਤਾ, ਠੀਕ ਆ?
ਬੜੀ ਸੇਵਾ।
ਹਾਂ, ਠੀਕ ਹੈ ਰਾਜੀ। ਆਪਣੇ ਵਿਕਲਾਂਗ ਪੁੱਤ ਲਈ ਫਿਰ ਮੇਰੇ ਕੋਲ ਆਈ ਹੈ ਕਿ ਪੁੱਤ, ਮੇਰੇ ਪੁੱਤ ਨੂੰ ਰਿਕਸ਼ਾ ਦੇ ਦੇ। ਇਹਨਾਂ ਨੂੰ ਸਾਂਭਣਾ ਪੈਣਾ ਆਪਣੇ ਸਿੰਘੋ, ਆਪਣਿਆਂ ਨੂੰ। ਬਿਲਡਿੰਗਾਂ ਭਾਵੇਂ ਜਿੰਨੀਆਂ ਮਰਜ਼ੀ ਆਪਾਂ ਵੱਡੀਆਂ ਬਣਾ ਲਈਏ, ਗੁਰੂ ਨਾਨਕ ਨੂੰ ਜੇ ਦੇਣਾ ਨਾ, ਗੁਰੂ ਨਾਨਕ ਦੇ ਚਰਨਾਂ 'ਚ ਕੁਛ ਭੇਟ ਕਰਨਾ, ਤੇ ਫਿਰ ਅਜਿਹੀਆਂ ਮਾਵਾਂ ਦੇ ਚਰਨਾਂ ਤੱਕ ਆਉਣਾ ਪੈਣਾ। ਸੇਵਾ ਕਰਿਆ ਕਰ ਮਾਂ ਦੀ, ਠੀਕ ਹੈ? ਰਿਕਸ਼ਾ ਤੈਨੂੰ ਦੇ ਦਿੰਦੇ ਆਪਾਂ ਅੱਜ, ਠੀਕ ਹੈ? ਇਹਦੀਆਂ ਅਰਦਾਸਾਂ ਨਾਲ ਹੀ ਤੈਨੂੰ ਅੱਜ ਮਿਲਣਾ ਈ ਰਿਕਸ਼ਾ। ਹਾਂਜੀ ਮਾਤਾ ਜੀ, ਆ ਗਏ ਪਿਆਰਿਓ।
ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਮਾਂ ਕਿੱਦਾਂ, ਠੀਕ ਹੈ? ਮਾਤਾ ਠੀਕ ਹੋ?
ਹਾਂ ਬਾਬੂ ਜੀ।
ਸੇਵਾ ਕਰਦੇ ਸੀ ਗੁਰਦੁਆਰਾ ਸਾਹਿਬ?
ਹਾਂਜੀ, ਹਾਂਜੀ।
ਸੇਵਾ ਕਰਦੀ ਸੀ ਮਾਤਾ?
ਨਹੀਂ, ਇਹ ਬੈਠੇ ਸੀ ਤੇ
ਮਾਤਾ ਜੀ, ਰਿਕਸ਼ਾ ਆ ਗਿਆ, ਆ ਜਾਓ, ਬੈਠੋ। ਹੈਂ? ਸ਼ੁਕਰ ਹੈ।
ਬਹਿ ਜਾਓ, ਬਹਿ ਜਾਓ ਤੁਸੀਂ।
ਖੁਸ਼ ਮਾਤਾ ਜੀ, ਖੁਸ਼?
ਖੁਸ਼ ਹਾਂ ਮੈਂ ਤੁਹਾਡੇ ਤੇ ਖੁਸ਼ ਹਾਂ ਮਹਾਰਾਜ।
ਅੱਛਾ, ਅੱਛਾ।
ਚੜ੍ਹਦੀ ਕਲਾ ਕਰੇ, ਤੁਹਾਡੇ ਪੈਰਾਂ ਪਿੱਛੇ ਮੇਰੇ ਸੀ।
ਧੰਨ ਗੁਰੂ ਰਾਮਦਾਸ। ਬੈਠੋ ਮਾਤਾ ਜੀ, ਬੈਠੋ, ਮੱਥਾ ਟੇਕ ਕੇ ਬੈਠੋ, ਆਜੋ। ਭਾਜੀ ਬੈਠਣ ਦਿਓ ਉਹਨਾਂ ਨੂੰ, ਆਜੋ, ਇੱਧਰ ਆਓ, ਇੱਧਰੋਂ ਦੀ। ਆਜੋ, ਆਜੋ, ਬੈਠੋ। ਬੈਠੋ, ਬੈਠੋ। ਧੰਨ ਗੁਰੂ ਰਾਮਦਾਸ। ਬੈਠੋ, ਬੈਠੋ। ਬਹਿ ਜਾਓ, ਬਹਿ ਜਾਓ ਮਾਤਾ ਜੀ। ਬਹਿ ਜਾਓ, ਬਹਿ ਜਾਓ ਮਾਤਾ ਜੀ। ਬਹਿ ਜਾਓ, ਬਹਿ ਜਾਓ। ਧੰਨ ਗੁਰੂ ਰਾਮਦਾਸ। ਅੱਛਾ। ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ ਨਹੀਂ। ਤੁਸੀਂ ਹੋਣੇ ਨਾ।
ਮੈਨੂੰ।
ਹਾਂ।
ਮੇਰੇ ਪੁੱਤ ਦੀ ਬੜੀ
ਹਾਂ, ਤਾਂ ਮਸ਼ੀਨ ਤੇ ਆਇਆ।
ਚਲੋ, ਕੋਈ ਗੱਲ ਨਹੀਂ।
ਅੱਧੀ ਅੱਧੀ ਰਾਤ ਮੈਨੂੰ ਦੁਆ ਦੇ ਦੇ ਦੇ।
ਚਲੋ। ਠੀਕ ਹੈ ਜੀ। ਬਣ ਗਈ ਮਾਤਾ ਜੀ ਗੱਲ?
ਹਾਂਜੀ, ਹਾਂਜੀ।
ਹੈਂ? ਖੁਸ਼ ਹੋ ਮਾਤਾ ਜੀ? ਠੀਕ ਹੈ? ਠੀਕ ਹੈ, ਠੀਕ ਹੈ। ਹੁਣ ਬਸ ਤੂੰ ਨਾ ਕਿਰਤ ਕਰਕੇ ਆਪਣੀ ਮਾਂ ਨੂੰ ਰੋਟੀ ਖਵਾਉਣੀ ਹੈ, ਠੀਕ ਹੈ?
ਜੀ ਬਾਬਾ ਜੀ। ਠੀਕ ਹੈ ਬਾਬਾ।
ਤੁਹਾਡੇ ਪੁੱਤ ਦੇ ਰਿਕਸ਼ੇ ਦੀ ਮਾਇਆ ਵਾ, ਅੱਛਾ, ਜਿਹੜੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਭੇਜੀ ਆ, ਤੇ ਤੁਸੀਂ ਆ ਦੇ ਦਿਓ ਭਾਈ ਸਾਹਿਬ ਨੂੰ, ਫੜਾ ਦਿਓ, ਦੇ ਦਿਓ ਭਾਈ ਸਾਹਿਬ ਉਹਨਾਂ ਨੂੰ। ਅਸੀਂ ਤੁਹਾਨੂੰ ਦੇ ਦਿੱਤੀ, ਉਹਨਾਂ ਨੂੰ ਦੇ ਦਿਓ। ਆਹ ਫੜ ਲਓ ਭਾਜੀ। ਧੰਨ ਗੁਰੂ ਰਾਮਦਾਸ। ਠੀਕ ਹੈ ਜੀ।
ਜਦੋਂ ਆਏ ਨਾ, ਮੈਨੂੰ ਆਖਿਆ, ਦੋ ਕੁ ਪੈਸੇ ਤੁਰ ਲਗੇ, ਮੈਨੂੰ ਬਾਂਹ ਫੜੋ, ਮੈਂ ਕਿਹਾ ਇੱਥੇ ਚੱਲ ਲਈ ਤੇ ਫੇਰ ਤੁਰ ਪਵਾਂਗੇ।
ਹਾਂ। ਤੁਹਾਨੂੰ ਮਹਾਰਾਜ ਨੇ ਨਵੀਂ ਗੱਡੀ ਦੇ ਦਿੱਤੀ ਹੈ। ਹੁਣ ਤੁਹਾਨੂੰ ਸਾਹ ਵੀ ਲੈਣ ਦੀ ਲੋੜ ਨਹੀਂ ਮਾਤਾ ਜੀ, ਹੁਣ ਗੁਰੂ ਰਾਮਦਾਸ ਪਾਤਸ਼ਾਹ ਨੇ ਇੱਕ ਨਵੀਂ ਗੱਡੀ ਦੇ ਦਿੱਤੀ ਹੈ। ਠੀਕ ਹੈ, ਚਲੋ ਠੀਕ ਹੈ, ਤੁਹਾਡਾ ਪੁੱਤ ਕਮਾਊਗਾ ਤੇ ਤੁਹਾਨੂੰ ਰੋਟੀ ਖਵਾਊਗਾ। ਠੀਕ ਹੈ ਜੀ। ਚਲੋ ਬਈ ਰਾਜੇ, ਲੈ ਜਾਓ ਗੱਡੀ ਉੱਥੋਂ। ਠੀਕ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੰਗਾ ਮਾਤਾ ਜੀ, ਬਾਏ ਬਾਏ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।